भारत माता की, भारत माता की। दिनेश सिंह बब्बू, दिनेश सिंह ਬੱਬੂ, ਦਿਨੇਸ਼ ਸਿੰਘ ਬੱਬੂ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਦਿਨੇਸ਼ ਸਿੰਘ ਬੱਬੂ ਜਿੰਦਾਬਾਦ। हमारा एमपी कैसा हो? हमारा एमपी कैसा हो?
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇੰਦਰ ਦੇਵਤਾ ਜੀ ਵੀ ਬਹੁਤ ਪ੍ਰਸੰਨ ਨੇ। ਅੱਜ ਇੰਦਰ ਦੇਵਤਾ ਜੀ ਬੁਛਾਰ ਕਰਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਆਸ਼ੀਰਵਾਦ ਦੇ ਰਹੇ ਨੇ। ਇਹੀ ਆਸ਼ੀਰਵਾਦ ਜਿਹੜਾ ਚਾਰ ਤਰੀਕ ਨੂੰ ਬਹੁਤ ਜ਼ਿਆਦਾ ਵੋਟਾਂ ਦੇ ਨਾਲ, ਵੱਧ ਤੋਂ ਵੋਟਾਂ ਨਾਲ ਦਿਨੇਸ਼ ਸਿੰਘ ਬੱਬੂ ਨੂੰ ਭਾਰੀ ਲੀਡ ਦਵਾ ਕੇ ਜਿਤਾ ਰਹੇ ਨੇ। ਅਸੀਂ ਤਾਂ ਇੰਦਰ ਦੇਵਤਾ ਜੀ ਦਾ ਵੀ ਧੰਨਵਾਦ ਕਰਨੇ ਆ ਕਿ ਅੱਜ ਬੜੇ ਆਸ਼ੀਰਵਾਦ ਦੇ ਰਹੇ ਨੇ।
ਮੇਰਾ ਨਾਮ ਰਜਿੰਦਰ ਲਾਡੀ ਹੈ, ਭਾਰਤੀ ਜਨਤਾ ਪਾਰਟੀ ਪਠਾਨਕੋਟ ਦਾ ਮਹਾਮੰਤਰੀ ਹਾਂ ਮੈਂ। ਮੈਂ ਅੱਜ ਜਿਹੜਾ ਦਿਨੇਸ਼ ਸਿੰਘ ਬੱਬੂ ਜੀ ਨੇ ਆਪਣਾ ਅ, ਪੱਤਰ, ਨੋਮੀਨੇਸ਼ਨ ਪੱਤਰ ਭਰਿਆ ਹੈ, ਨੋਮੀਨੇਸ਼ਨ ਪੱਤਰ ਭਰਿਆ, ਉਹ ਤੁਸੀਂ ਦੇਖਿਆ ਕਿ ਬੜਾ ਹੀ ਵੱਡਾ ਹਜੂਮ ਜਿਹੜਾ ਹੈ, ਤੁਸੀਂ ਦੇਖਣ ਚ ਆਇਆ ਤੁਹਾਨੂੰ। ਔਰ ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪ੍ਰਤੀ, ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਪ੍ਰਤੀ, ਗਰੰਟੀਆਂ ਜਿਹੜੀਆਂ ਉਹਨਾਂ ਦੀਆਂ, ਉਹਨਾਂ ਨੇ ਹਰ ਸਮਾਜ ਲਈ ਕੰਮ ਕੀਤਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਹਜੂਮ ਜਿਹੜਾ ਬੱਬੂ ਜੀ ਦੇ ਹੱਕ 'ਚ ਆਇਆ, ਇਹ ਸਾਬਿਤ ਕਰ ਗਿਆ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਜੀ, ਜਿਹੜੇ ਜ਼ਮੀਨ ਨਾਲ ਜੁੜੇ ਹੋਏ ਆ, ਲੋਕ ਸਭਾ ਹਲਕਾ ਦੇ ਕੈਂਡੀਡੇਟ ਨੇ, ਜ਼ਮੀਨ ਨਾਲ ਜੁੜੇ ਹੋਏ ਨੇ, ਔਰ ਲੋਕਾਂ ਦੀ ਮੰਗ ਸੀ ਕਿ ਲੋਕਲ ਕੈਂਡੀਡੇਟ ਚਾਹੀਦਾ ਹੈ ਤਾਂ ਕਿ ਅਸੀਂ ਆਰਾਮ ਨਾਲ ਮਿਲ ਲਈਏ, ਔਰ ਗੁਰਦਾਸਪੁਰ ਲੋਕ ਸਭਾ ਤੋਂ ਹਲਕੇ ਤੋਂ ਲੋਕਲ ਕੈਂਡੀਡੇਟ ਸਾਨੂੰ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਮਾਜ ਅੱਗੇ ਔਰ ਵੋਟਰਾਂ ਅੱਗੇ ਅਪੀਲ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲਓ ਔਰ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ। ਧੰਨਵਾਦ।